Hing ਲੱਗੇ ਨਾ ਫਟਕਰੀ ਪ੍ਰੋਗਰਾਮ ਦੇ ਵਿੱਚ ਦੋਸਤੋ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਇਹੋ ਜਿਹੀ ਜੜੀ ਬੂਟੀ ਦੇ ਬਾਰੇ ਗੱਲ ਕਰਾਂਗੇ ਜੋ ਸਾਡੇ ਘਰ ਦੇ ਵਿਹੜੇ ਦੇ ਵਿੱਚ ਲੱਗੀ ਹੁੰਦੀ ਹੈ ਅਤੇ ਜਿਹਨੂੰ ਅਸੀਂ ਰੋਜ਼ ਪਾਣੀ ਵੀ ਦਿੰਦੇ ਹਾਂ ਅਤੇ ਰੋਜ਼ ਅਸੀਂ ਉਹਨੂੰ ਪੂਜਦੇ ਵੀ ਹੈਗੇ ਹਾਂ। ਜੀ ਹਾਂ ਦੋਸਤੋ, ਮੈਂ ਗੱਲ ਕਰ ਰਿਹਾ ਤੁਲਸੀ ਦੇ ਬਾਰੇ। ਤੁਲਸੀ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰ ਇੱਕ ਬੰਦਾ ਤੁਲਸੀ ਨੂੰ ਪੂਜਦਾ ਹੈ ਅਤੇ ਉਹਦਾ ਇਸਤੇਮਾਲ ਵੀ ਕਰਦਾ ਹੈ, ਅਤੇ ਅੱਜ ਅਸੀਂ ਇਹਨਾਂ ਚੀਜ਼ਾਂ ਨੂੰ ਡਿਟੇਲ ਦੇ ਵਿੱਚ ਜਾਣਾਂਗੇ ਕਿ ਤੁਲਸੀ ਸਾਡੇ ਸਿਹਤ ਲਈ ਕਿਵੇਂ ਬੈਨੀਫੀਸ਼ੀਅਲ ਹੈ, ਸਾਨੂੰ ਕਿਵੇਂ ਉਹ ਲਾਭ ਦੇ ਸਕਦੀ ਹੈ ਅਤੇ ਕਿਹੜੀ-ਕਿਹੜੀ ਬਿਮਾਰੀਆਂ ਦੇ ਵਿੱਚ ਤੁਲਸੀ ਦਾ ਇਸਤੇਮਾਲ ਅਸੀਂ ਕਰ ਸਕਦੇ ਹਾਂ ਅਤੇ ਆਯੁਰਵੇਦ ਦੇ ਵਿੱਚ ਤੁਲਸੀ ਨੂੰ ਕਿਉਂ ਇੰਨੀ ਇੰਪੋਰਟੈਂਸ ਦਿੱਤੀ ਗਈ ਹੈ। ਦੋਸਤੋ, ਇੱਕ ਸ਼ਲੋਕ ਯੂਜ਼ ਕੀਤਾ ਗਿਆ ਆਯੁਰਵੇਦ ਦੇ ਵਿੱਚ, ਸੁਰਸਾ ਵਿਸ਼ਵ ਧਵਨੀ, ਜਿਹਦਾ ਮਤਲਬ ਹੈ ਪੂਰੇ ਵਿਸ਼ਵ ਦੀ ਬਿਮਾਰੀਆਂ ਦਾ ਇਲਾਜ ਜਿਹੜਾ ਹੈ ਵੀ, ਪੂਰੇ ਵਿਸ਼ਵ ਦੀ ਬਿਮਾਰੀਆਂ ਦਾ ਜਿਹੜਾ ਨਾਸ਼ ਹੈ, ਉਹਦੀ ਪਾਵਰ ਜਿਹੜੀ ਹੈ ਤੁਲਸੀ ਦੇ ਵਿੱਚ ਪਾਈ ਜਾਂਦੀ ਹੈ। ਦੋਸਤੋ, ਤੁਲਸੀ ਦੇ ਜਿਹੜੇ ਆਯੁਰਵੇਦ ਦੇ ਵਿੱਚ ਜਿਹੜਾ ਇਹਦਾ ਰਸ ਜਿਹੜਾ ਹੈ ਕਟੂ ਤੇ ਤਿਕਤ ਮੰਨਿਆ ਗਿਆ ਹੈ ਅਤੇ ਇਸ ਦਾ ਜਿਹੜਾ ਵੀਰਯ ਹੈ ਉਹ ਉਸ਼ਣ ਵੀਰਯ ਮੰਨੀ ਗਈ ਹੈ, ਮਤਲਬ ਤੁਲਸੀ ਨੂੰ ਗਰਮ ਤਹਿਸੀਰ ਦਾ ਮੰਨਿਆ ਗਿਆ ਹੈ। ਤੁਲਸੀ ਆਯੁਰਵੇਦ ਦੇ ਵਿੱਚ ਜਿਹੜੀ ਹੈ ਤਿੰਨ ਤਰ੍ਹਾਂ ਦੀ ਮੰਨੀ ਗਈ ਹੈ, ਰਾਮ ਤੁਲਸੀ, ਸ਼ਾਮ ਤੁਲਸੀ ਤੇ ਵਨ ਤੁਲਸੀ। ਰਾਮ ਤੁਲਸੀ ਜਿਹੜੀ ਹੈ ਦੋਸਤੋ ਹਲਕੇ ਜਿਹੇ ਹਰੇ ਰੰਗ ਦੀ ਹੁੰਦੀ ਹੈ, ਸ਼ਾਮ ਤੁਲਸੀ ਹਲਕੇ ਜਿਹੇ ਗਹਿਰੇ ਰੰਗ ਦੀ ਹੁੰਦੀ ਹੈ, ਉਹਦੇ ਵਿੱਚ ਮਤਲਬ ਜਿਹੜੀ ਔਸ਼ਧੀਆਂ ਜਿਹੜੀਆਂ ਹੈ ਉਹ ਜ਼ਿਆਦਾ ਲੱਗੀਆਂ ਹੁੰਦੀਆਂ ਨੇ, ਤੇ ਜਿਹੜੀ ਵਨ ਤੁਲਸੀ ਹੈ ਜ਼ਿਆਦਾਤਰ ਜੰਗਲਾਂ ਦੇ ਵਿੱਚ ਪਾਈ ਜਾਂਦੀ ਹੈ। ਦੋਸਤੋ, ਤੁਲਸੀ ਦਾ ਇਸਤੇਮਾਲ ਸਭ ਤੋਂ ਪਹਿਲੇ ਨੰਬਰ ਤੇ ਦੋਸਤੋ ਅਸੀਂ ਇਮਿਊਨਿਟੀ ਨੂੰ ਵਧਾਉਣ ਦੇ ਵਿੱਚ ਕਰਦੇ ਹਾਂ, ਕਿਉਂਕਿ ਤੁਲਸੀ ਜਿਹੜੀ ਹੈ ਸਾਡੇ ਬਾਡੀ ਦੇ ਵਿੱਚ ਐਂਟੀਆਕਸੀਡੈਂਟ ਪ੍ਰੋਪਰਟੀਆਂ ਨੂੰ ਵਧਾਉਂਦੀ ਹੈ। ਇਹਦੇ ਵਿੱਚ ਐਂਟੀਆਕਸੀਡੈਂਟ ਪ੍ਰੋਪਰਟੀਆਂ, ਐਂਟੀਵਾਇਰਲ ਪ੍ਰੋਪਰਟੀਆਂ ਜ਼ਿਆਦਾ ਮਾਤਰਾ ਦੇ ਵਿੱਚ ਪਾਈ ਜਾਂਦੀ ਹੈ, ਜੋ ਸਾਡੇ ਬਾਡੀ ਦੇ ਵਿੱਚ ਫਾਈਟਿੰਗ ਕਰਨ ਦੀ ਕੈਪੈਸਿਟੀ ਵਧਾਉਂਦੀ ਹੈ। ਜੇ ਸਾਡੇ ਅੰਦਰ ਕੋਈ ਰੋਗ ਡਿਵੈਲਪ ਹੋ ਰਿਹਾ ਹੈ ਤਾਂ ਤੁਲਸੀ ਉਸ ਚੀਜ਼ ਨੂੰ, ਇਮਿਊਨਿਟੀ ਨੂੰ ਵਧਾ ਕੇ ਉਹਨੂੰ ਪ੍ਰੋਟੈਕਸ਼ਨ ਦਿੰਦੀ ਹੈ। ਇਸ ਕਰਕੇ ਤੁਲਸੀ ਦਾ ਇਸਤੇਮਾਲ ਜ਼ਿਆਦਾਤਰ ਕੀਤਾ ਜਾਂਦਾ ਹੈ। ਦੂਸਰੇ ਨੰਬਰ ਤੇ ਅਸੀਂ ਗੱਲ ਕਰਾਂਗੇ ਖਾਂਸੀ, ਜ਼ੁਕਾਮ ਜਾਂ ਜਿਨ੍ਹਾਂ ਨੂੰ ਦਮੇ ਦੀ ਪ੍ਰੋਬਲਮ ਹੈ ਜਾਂ ਜਿਨ੍ਹਾਂ ਨੂੰ ਬ੍ਰੋਂਕਾਈਟਿਸ ਦੀ ਪ੍ਰੋਬਲਮ ਹੈ, ਉਹਦੇ ਵਿੱਚ ਵੀ ਤੁਸੀਂ ਤੁਲਸੀ ਦਾ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਤੁਲਸੀ ਜਿਹੜੀ ਹੈ ਉਸ਼ਣ ਵੀਰਯ ਹੋਣ ਕਰਕੇ ਇਹ ਤੁਹਾਡੇ ਸਾਹ ਵਾਲੀ ਨਾਲੀ ਨੂੰ ਖੋਲ੍ਹ ਕੇ ਰੱਖਦੀ ਹੈ ਅਤੇ ਤੁਹਾਡੇ ਜਿਹੜੇ ਅੰਦਰ ਜਮੀ ਬਲਗਮ ਹੈਗੀ ਹੈ ਉਹਨੂੰ ਬਾਹਰ ਕੱਢਣ ਦੀ ਵੀ ਸ਼ਮਤਾ ਇਹਦੇ ਵਿੱਚ ਕਾਫੀ ਭਰਪੂਰ ਮਾਤਰਾ ਦੇ ਵਿੱਚ ਪਾਈ ਜਾਂਦੀ ਹੈ। ਇਸ ਕਰਕੇ ਇਹਨੂੰ ਦਮੇ ਦੇ ਰੋਗੀ, ਖਾਂਸੀ ਜ਼ੁਕਾਮ ਦੇ ਪੇਸ਼ੈਂਟਸ ਜਿਹੜੇ ਨੇ ਇਹ ਇਸ ਦਾ ਇਸਤੇਮਾਲ ਕਰ ਸਕਦੇ ਹਨ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਲੀਵਰ ਡਿਟੌਕਸ ਦੀ, ਕਿਉਂਕਿ ਜਿਨ੍ਹਾਂ ਦੇ ਪੇਟ ਦੇ ਵਿੱਚ ਗਰਮੀ ਰਹਿੰਦੀ ਹੈ ਅਤੇ ਜਿਨ੍ਹਾਂ ਦਾ ਫੈਟੀ ਲੀਵਰ ਹੈ, ਅਗਰ ਉਹ ਤੁਲਸੀ ਦਾ ਇਸਤੇਮਾਲ ਕਰਦੇ ਹਨ ਤਾਂ ਉਹ ਉਹਨਾਂ ਲਈ ਵੀ ਬਹੁਤ ਹੀ ਬੈਨੀਫੀਸ਼ੀਅਲ ਹੈ, ਕਿਉਂਕਿ ਇਹ ਹਿਪੈਟੋਪ੍ਰੋਟੈਕਟਿਵ ਕੈਟਾਗਰੀ ਦੇ ਵਿੱਚ ਵੀ ਤੁਲਸੀ ਨੂੰ ਯੂਜ਼ ਕੀਤਾ ਜਾਂਦਾ ਹੈ ਦੋਸਤੋ, ਕਿਉਂਕਿ ਤੁਹਾਡੇ ਲੀਵਰ ਦੇ ਸੈਲਸ ਜਿਹੜੇ ਨੇ ਉਹਨੂੰ ਅਗਰ ਰਿਪੇਅਰ ਦੁਬਾਰਾ ਕਰਨਾ ਹੈ, ਰੀਜਨਰੇਟ ਦੁਬਾਰਾ ਕਰਨਾ ਹੈ, ਤਾਂ ਤੁਲਸੀ ਉਹਦੇ ਵਿੱਚ ਬਹੁਤ ਹੀ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਦੋਸਤੋ ਡਾਇਬਟੀਜ਼ ਦੀ। ਡਾਇਬਟੀਜ਼, ਜਿਵੇਂ ਕਿ ਤੁਹਾਨੂੰ ਵੀ ਪਤਾ ਹੈ ਕਿ ਡਾਇਬਟੀਜ਼ ਜਿਹੜੀ ਹੈ ਸਾਡੇ ਸਰੀਰ ਦੇ ਵਿੱਚ ਇਨਸੂਲਿਨ ਦੀ ਪ੍ਰੋਡਕਸ਼ਨ ਜ਼ਿਆਦਾ ਨਾ ਹੋਣ ਕਰਕੇ ਸਾਡੇ ਸਰੀਰ ਦੇ ਵਿੱਚ ਸ਼ੂਗਰ ਦੀ ਮਾਤਰਾ ਜ਼ਿਆਦਾ ਵਧਣ ਲੱਗ ਪੈਂਦੀ ਹੈ। ਇਸ ਕਰਕੇ ਜਿਹੜੇ ਸਾਡੇ ਪੈਨਕ੍ਰੀਆਸ ਦੀ ਇਨਫਲੇਮੇਸ਼ਨ ਹੈ, ਉਹਨੂੰ ਤੁਲਸੀ ਜਿਹੜੀ ਹੈ ਕਾਫੀ ਹੱਦ ਤੱਕ ਕੰਟਰੋਲ ਕਰਕੇ ਰੱਖਦੀ ਹੈ ਅਤੇ ਉਹ ਤੁਹਾਡੇ ਡਾਇਬਟੀਜ਼ ਨੂੰ ਵੀ ਨੈਚੁਰਲੀ ਰਿਵਰਸ ਕਰਨ ਦੀ ਸ਼ਮਤਾ ਰੱਖਦੀ ਹੈ। ਇਸ ਕਰਕੇ ਵੀ ਤੁਲਸੀ ਦਾ ਇਸਤੇਮਾਲ ਸ਼ੂਗਰ ਦੇ ਪੇਸ਼ੈਂਟਸ ਵੀ ਕਰ ਸਕਦੇ ਹਨ। ਇਸ ਤੋਂ ਬਾਅਦ ਅਸੀਂ ਗੱਲ ਕਰੀਏ ਸਾਡੇ ਬੋਡੀ ਦੇ ਵਿੱਚ ਇਨਫਲੇਮੇਸ਼ਨ, ਜਿਨ੍ਹਾਂ ਦੇ ਸਰੀਰ ਦੇ ਵਿੱਚ ਸੋਜ ਜ਼ਿਆਦਾ ਰਹਿੰਦੀ ਹੈ, ਜਿਨ੍ਹਾਂ ਦੇ ਸਰੀਰ ਦੇ ਵਿੱਚ ਦਰਦਾਂ ਬਹੁਤ ਜ਼ਿਆਦਾ ਰਹਿੰਦੀਆਂ ਹਨ, ਤੁਲਸੀ ਦਾ ਇਸਤੇਮਾਲ ਉੱਥੇ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾ ਸਕਦਾ ਹੈ, ਕਿਉਂਕਿ ਉਸ਼ਣ ਵੀਰਯ ਹੋਣ ਕਰਕੇ ਇਹ ਸਾਡੇ ਸਰੀਰ ਦੇ ਵਿੱਚ ਖੂਨ ਦੇ ਦੌਰੇ ਨੂੰ ਵਧੀਆ ਤਰੀਕੇ ਨਾਲ ਸਰਕੂਲੇਟ ਕਰਦੀ ਹੈ, ਜਿਹਦੇ ਨਾਲ ਜਿੱਥੇ ਖੂਨ ਦਾ ਦੌਰਾ ਨਹੀਂ ਪਹੁੰਚਦਾ ਉੱਥੇ ਪੇਨ ਹੁੰਦੀ ਹੈ ਅਤੇ ਇਹ ਉੱਥੇ ਖੂਨ ਦਾ ਦੌਰਾ ਪਹੁੰਚਾ ਕੇ ਤੁਹਾਡੇ ਪੇਨਸ ਨੂੰ ਨੈਚੁਰਲੀ ਸਬਸਾਈਡ ਕਰਨ ਦੀ ਵੀ ਸ਼ਮਤਾ ਤੁਲਸੀ ਦੇ ਵਿੱਚ ਪਾਈ ਜਾਂਦੀ ਹੈ। ਜਿਨ੍ਹਾਂ ਨੂੰ ਸਟ੍ਰੈਸ, ਐਂਜ਼ਾਈਟੀ ਅਤੇ ਤਣਾਅ ਜ਼ਿਆਦਾਤਰ ਰਹਿੰਦਾ ਹੈ, ਦਿਮਾਗੀ ਪਰੇਸ਼ਾਨੀ ਜਿਨ੍ਹਾਂ ਨੂੰ ਜ਼ਿਆਦਾ ਰਹਿੰਦੀ ਹੈ, ਉਹ ਤੁਲਸੀ ਦਾ ਇਸਤੇਮਾਲ ਵੀ ਕਰ ਸਕਦੇ ਹਨ, ਕਿਉਂਕਿ ਤੁਲਸੀ ਜਿਹੜੀ ਹੈ ਤੁਹਾਡੇ ਬ੍ਰੇਨ ਨੂੰ ਵੀ ਨਰਿਸ਼ਮੈਂਟ ਪ੍ਰੋਵਾਈਡ ਕਰਦੀ ਹੈ ਅਤੇ ਤੁਹਾਡੇ ਅੰਦਰ ਜਿਹੜੇ ਸਟ੍ਰੈਸ ਹਾਰਮੋਨਸ ਜਿਹੜਾ ਵਿਗੜਿਆ ਹੋਇਆ ਹੈ, ਕੋਰਟੀਸੋਲ ਲੈਵਲ ਜਿਹੜਾ ਤੁਹਾਡਾ ਵਧਿਆ ਹੋਇਆ ਹੈ, ਤੁਲਸੀ ਉਹਨੂੰ ਵੀ ਸਪਰੈਸ ਕਰਨ ਦੇ ਵਿੱਚ ਕਾਫੀ ਜ਼ਿਆਦਾ ਮਦਦਗਾਰ ਸਾਬਿਤ ਹੁੰਦੀ ਹੈ ਅਤੇ ਤੁਹਾਡਾ ਜਿਹੜਾ ਸਟ੍ਰੈਸ ਹਾਰਮੋਨ ਹੈ ਉਹਨੂੰ ਕੰਟਰੋਲ ਕਰਕੇ ਰੱਖਦੀ ਹੈ। ਜਿਨ੍ਹਾਂ ਨੂੰ ਐਸਿਡਿਟੀ, ਬਲੋਟਿੰਗ ਜਾਂ ਜਿਨ੍ਹਾਂ ਦੇ ਪੇਟ ਦੇ ਵਿੱਚ ਗੈਸ ਬਹੁਤ ਜ਼ਿਆਦਾ ਬਣਦੀ ਹੈ, ਤੁਲਸੀ ਉਹਦੇ ਵਿੱਚ ਵੀ ਬਹੁਤ ਕਾਰਗਰ ਸਾਬਿਤ ਹੋਈ ਹੈ ਦੋਸਤੋ, ਕਿਉਂਕਿ ਜਿਨ੍ਹਾਂ ਨੂੰ ਅਪਚਨ ਦੀ ਸ਼ਿਕਾਇਤ ਹੈ, ਜਿਨ੍ਹਾਂ ਨੂੰ ਖਾਣਾ ਨਹੀਂ ਚੰਗੇ ਤਰੀਕੇ ਨਾਲ ਪਚਦਾ ਹੈ, ਉਹ ਵੀ ਤੁਲਸੀ ਦਾ ਇਸਤੇਮਾਲ ਆਯੁਰਵੈਦਿਕ ਸ਼ਾਸਤਰਾਂ ਦੇ ਅਨੁਸਾਰ ਕਰ ਸਕਦੇ ਹਨ ਅਤੇ ਤੁਹਾਨੂੰ ਉਸ ਚੀਜ਼ ਦਾ ਵੀ ਬਹੁਤ ਹੀ ਵਧੀਆ ਬੈਨੀਫਿਟ ਆਉਣ ਵਾਲੇ ਸਮੇਂ ਦੇ ਵਿੱਚ ਮਿਲਦਾ ਹੈ। ਦੋਸਤੋ, ਤੁਲਸੀ ਦਾ ਇਸਤੇਮਾਲ ਅਸੀਂ 4 ਤੋਂ 5 ਪੱਤੇ ਡੇਲੀ ਮਾਤਰਾ ਦੇ ਵਿੱਚ ਤੋੜ ਕੇ ਅਸੀਂ ਚੰਗੇ ਤਰੀਕੇ ਨਾਲ ਚਬਾ ਕੇ ਵੀ ਇਸ ਦਾ ਇਸਤੇਮਾਲ ਡੇਲੀ ਬੇਸਿਸ ਤੇ ਸਵੇਰੇ ਸਵੇਰੇ ਕਰ ਸਕਦੇ ਹਾਂ ਅਤੇ ਇਹਨੂੰ ਧੋ ਕੇ ਚੰਗੇ ਤਰੀਕੇ ਨਾਲ ਚਬਾ ਕੇ ਖਾਣ ਦੇ ਨਾਲ ਸਾਡੇ ਮਾਊਥ ਦੇ ਵਿੱਚ ਜਿਹੜੀ ਗੰਦੀ ਸਮੈਲ ਆਉਂਦੀ ਹੈ ਉਹ ਦੂਰ ਹੋ ਸਕਦੀ ਹੈ ਅਤੇ ਸਾਡੇ ਜਿਹੜੇ ਇੰਡਾਈਜੈਸ਼ਨ ਦੀ ਪ੍ਰੋਬਲਮ ਹੈ ਉਹ ਵੀ ਸੈੱਟ ਹੋ ਸਕਦੀ, ਤੁਹਾਡੀ ਇਮਿਊਨਿਟੀ ਵੀ ਬੂਸਟ ਹੋ ਸਕਦੀ ਹੈ। ਇਸ ਤੋਂ ਬਾਅਦ ਤੁਲਸੀ ਦਾ ਕਾੜਾ ਬਣਾ ਕੇ ਵੀ ਤੁਸੀਂ ਪੀ ਸਕਦੇ ਹੋ, ਜੋ ਤੁਹਾਡੇ ਇਮਿਊਨਿਟੀ ਨੂੰ, ਤੁਹਾਡੇ ਗਲੇ ਦੀ ਇਨਫੈਕਸ਼ਨ ਨੂੰ ਦੂਰ ਕਰਕੇ ਰੱਖ ਸਕਦੀ ਹੈ। ਤੁਲਸੀ ਪਲੱਸ ਅਦਰਕ ਦਾ ਕੰਬੀਨੇਸ਼ਨ ਵੀ ਤੁਸੀਂ ਲੈ ਸਕਦੇ ਹੋ, ਜੋ ਤੁਹਾਡੇ ਅੰਦਰ ਬਾਡੀ ਦੀ ਇਨਫਲੇਮੇਸ਼ਨ ਨੂੰ ਸੋਕ ਕਰਨ ਦੀ ਕਪੈਸਿਟੀ ਰੱਖਦਾ ਹੈ। ਇਸ ਤੋਂ ਬਾਅਦ ਤੁਲਸੀ ਪਲੱਸ ਸ਼ਹਿਦ ਦਾ ਕੰਬੀਨੇਸ਼ਨ, ਦੋਨਾਂ ਨੂੰ ਮਿਕਸ ਕਰਕੇ ਪੇਸਟ ਬਣਾ ਕੇ ਚੱਟ ਕੇ ਵੀ ਲੈ ਸਕਦੇ ਹੋ। ਇਹ ਤੁਹਾਡੇ ਗਲੇ ਦੀ ਖਰਾਸ਼, ਗਲੇ ਦੀ ਸੋਜ ਜਾਂ ਜਿਨ੍ਹਾਂ ਨੂੰ ਬਾਰ-ਬਾਰ ਟੌਂਸਲ ਦੀ ਪ੍ਰੋਬਲਮ ਆਉਂਦੀ ਹੈ, ਉਹਦੇ ਵਿੱਚ ਵੀ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਗਰਭਵਤੀ ਮਹਿਲਾ ਨੂੰ ਸਪੈਸ਼ਲੀ ਦੋਸਤੋ ਤੁਲਸੀ ਦਾ ਇਸਤੇਮਾਲ ਵਰਜਿਤ ਹੈ, ਕਿਉਂਕਿ ਗਰਮ ਤਹਿਸੀਰ ਹੋਣ ਕਰਕੇ ਇਹ ਬੱਚੇ ਦੇ ਉੱਤੇ ਅਸਰ ਪਾ ਸਕਦੀ ਹੈ, ਤੁਹਾਨੂੰ ਪ੍ਰੋਬਲਮ ਦੇ ਸਕਦੀ ਹੈ। ਇਸ ਕਰਕੇ ਅਗਰ ਤੁਸੀਂ ਤੁਲਸੀ ਦਾ ਇਸਤੇਮਾਲ ਕਰਨਾ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਦੇ ਅਨੁਸਾਰ ਹੀ ਕਰੋ। ਇਹਦੀ ਕੁਆਂਟੀਟੀ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਕਿ 4 ਤੋਂ 5 ਪੱਤੇ ਤੁਸੀਂ ਡੇਲੀ ਬੇਸਿਸ ਤੇ ਚੰਗੇ ਤਰੀਕੇ ਨਾਲ ਚਬਾ ਕੇ ਖਾ ਸਕਦੇ ਹੋ। ਇਸ ਤੋਂ ਵੱਧ ਅਗਰ ਤੁਸੀਂ ਖਾਂਦੇ ਹੋ ਤਾਂ ਤੁਹਾਡੇ ਪੇਟ ਦੇ ਵਿੱਚ ਗਰਮੀ ਪਾ ਸਕਦੀ ਹੈ, ਤੁਹਾਡੇ ਫੇਸ ਦੇ ਉੱਤੇ ਪਿੰਪਲ ਜਾਂ ਤੁਹਾਡੇ ਫੇਸ ਦੇ ਉੱਤੇ ਕਈ ਸਾਰੇ ਸਕਿਨ ਦੀ ਪ੍ਰੋਬਲਮ ਦੇ ਸਕਦੀ ਹੈ, ਕਿਉਂਕਿ ਉਸ਼ਣ ਵੀਰਯ ਹੋਣ ਕਰਕੇ ਤੁਹਾਡੀ ਇਹ ਬਾਡੀ ਦੇ ਵਿੱਚ ਹੀਟ ਪ੍ਰੋਡਿਊਸ ਕਰ ਸਕਦੀ ਜ਼ਿਆਦਾ, ਜੋ ਤੁਹਾਨੂੰ ਦਿੱਕਤ ਦੇ ਸਕਦੀ ਹੈ ਦੋਸਤੋ। ਇਸ ਕਰਕੇ ਹਮੇਸ਼ਾ ਅਸੀਂ ਕਹਿੰਦੇ ਹਾਂ ਕਿ ਆਯੁਰਵੈਦ ਤੁਹਾਡੇ ਲਈ ਅੰਮ੍ਰਿਤ ਦਾ ਤਰ੍ਹਾਂ ਕੰਮ ਕਰਦਾ ਹੈ, ਲੇਕਿਨ ਇਸ ਦਾ ਇਸਤੇਮਾਲ ਤੁਸੀਂ ਸਹੀ ਮਾਤਰਾ ਦੇ ਵਿੱਚ, ਸਹੀ ਕੁਆਂਟੀਟੀ ਦੇ ਵਿੱਚ ਅਗਰ ਤੁਸੀਂ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਕਰਦੇ ਹੋ ਤਾਂ ਤੁਹਾਨੂੰ ਬਹੁਤ ਹੀ ਵਧੀਆ ਬੈਨੀਫਿਟਸ ਇਹ ਦੇਣ ਵਾਲੀ ਹੈ ਅਤੇ ਤੁਹਾਨੂੰ ਇਹ ਟੈਨਸ਼ਨ ਫ੍ਰੀ ਰੱਖਣ ਵਾਲੀ ਹੈ। ਦੋਸਤੋ, ਤੁਹਾਨੂੰ ਇੱਕ ਹੋਰ ਚੀਜ਼ ਮੈਂ ਦੱਸਣਾ ਚਾਹੁੰਦਾ ਹੈਗਾ ਆ ਕਿ ਤੁਲਸੀ ਜਿਹੜੀ ਹੈ ਇਹ ਘਰ ਦੇ ਬਾਹਰ ਕਿਉਂ ਰੱਖੀ ਜਾਂਦੀ ਹੈ, ਇਹਦਾ ਇੰਨਾ ਇੰਪੋਰਟੈਂਸ ਹੈ ਜਿਹੜਾ ਇਹਨੂੰ ਘਰ ਦੇ ਬਾਹਰ ਰੱਖ ਕੇ ਲੋਕੀ ਇਹਨੂੰ ਪੂਜਦੇ ਨੇ ਤੇ ਇਹਨੂੰ ਪਾਣੀ ਪਾਉਂਦੇ ਨੇ, ਕਿਉਂਕਿ ਇਹ ਵਾਤਾਵਰਣ ਨੂੰ ਵੀ ਪਿਊਰੀਫਾਈ ਕਰਦੀ ਹੈ, ਵਾਤਾਵਰਣ ਨੂੰ ਸ਼ੁੱਧ ਕਰਦੀ ਹੈ, ਜਿਹਦੇ ਕਰਕੇ ਸਾਡੇ ਘਰ ਦੇ ਆਲੇ ਦੁਆਲੇ ਜਿੰਨੀ ਵੀ ਨੈਗੇਟਿਵ ਵਾਈਬ੍ਰੇਸ਼ਨਸ ਹੈ, ਤੁਲਸੀ ਬਾਹਰ ਲਗਾਉਣ ਦੇ ਨਾਲ ਸਾਡੀਆਂ ਵਾਈਬ੍ਰੇਸ਼ਨਸ ਖਤਮ ਹੋ ਸਕਦੀਆਂ ਹਨ। ਅਤੇ ਦੂਸਰੇ ਨੰਬਰ ਤੇ ਇਹ ਏਅਰ ਪਿਊਰੀਫਿਕੇਸ਼ਨ ਦਾ ਵੀ ਤੁਲਸੀ ਜਿਹੜੀ ਹੈ ਕੰਮ ਕਰਦੀ ਹੈ। ਜਿਨ੍ਹਾਂ ਨੂੰ ਦਮੇ ਦੀ ਸ਼ਿਕਾਇਤ ਰਹਿੰਦੀ ਹੈ, ਜਿਨ੍ਹਾਂ ਨੂੰ ਅਸਥਮਾ ਦੀ ਸ਼ਿਕਾਇਤ ਰਹਿੰਦੀ, ਜਿਨ੍ਹਾਂ ਨੂੰ ਖਾਂਸੀ ਰੇਸ਼ਾ ਜ਼ਿਆਦਾ ਰਹਿੰਦੀ ਹੈ, ਤੁਲਸੀ ਜਿਹੜੀ ਹੈ ਏਅਰ ਪਿਊਰੀਫਾਈ ਦਾ ਵੀ ਬਹੁਤ ਹੀ ਅੱਛੇ ਤਰੀਕੇ ਨਾਲ ਕੰਮ ਕਰਦੀ, ਜਿਹਦੇ ਨਾਲ ਤੁਹਾਡੇ ਅੰਦਰ ਜਿਹੜੀ ਖਾਂਸੀ ਜ਼ੁਕਾਮ ਦੀ ਜਿਹੜੀ ਪ੍ਰੋਬਲਮ ਰਹਿੰਦੀ ਹੈ ਜਾਂ ਤੁਹਾਡੇ ਜਿਹੜੇ ਨੈਗੇਟਿਵ ਵਾਈਬ੍ਰੇਸ਼ਨਸ ਤੁਹਾਡੇ ਘਰ ਦੇ ਆਲੇ ਦੁਆਲੇ ਜਿਹੜਾ ਬਣਿਆ ਰਹਿੰਦਾ ਹੈ, ਤੁਲਸੀ ਉਹਨੂੰ ਵੀ ਘਟਾਉਣ ਦੇ ਵਿੱਚ ਬਹੁਤ ਹੀ ਅੱਛਾ ਕੰਮ ਕਰਦੀ ਹੈ। ਦੋਸਤੋ, ਲਾਸਟ ਦੇ ਵਿੱਚ ਮੈਂ ਇੱਕ ਚੀਜ਼ ਦੱਸਦਾ ਹਾਂ ਕਿ ਆਯੁਰਵੇਦ ਹਮੇਸ਼ਾ ਸਾਨੂੰ ਇਹ ਚੀਜ਼ ਕਹਿੰਦੀ ਹੈ, ਸਵਸਥ ਸਵਾਸਥ ਰਕਸ਼ਣਮ ਆਤੁਰਸ ਵਿਕਾਰ ਪ੍ਰਸ਼ਮਨਮ ਚ, ਮਤਲਬ ਸਵਸਥ ਵਿਅਕਤੀ ਦੇ ਸਵਾਸਥ ਦੀ ਰੱਖਿਆ ਕਰਨਾ ਅਤੇ ਰੋਗੀ ਦੇ ਰੋਗ ਨੂੰ ਦੂਰ ਕਰਨਾ ਆਯੁਰਵੇਦ ਦਾ ਇਹੀ ਇੱਕ ਪ੍ਰਯੋਜਨ ਹੈ, ਜਿਹਦੇ ਕਰਕੇ ਅਸੀਂ ਆਪਣੀ ਇਮਿਊਨਿਟੀ ਨੂੰ ਵਧਾ ਸਕਦੇ ਹਾਂ। ਅਤੇ ਇਮਿਊਨਿਟੀ ਨੂੰ ਵਧਾਉਣ ਦੇ ਲਈ ਤੁਲਸੀ ਸਭ ਤੋਂ ਵਧੀਆ ਜੜੀ ਬੂਟੀ ਹੈ, ਸਭ ਤੋਂ ਵਧੀਆ ਹਰਬ ਹੈ। ਇਸ ਦਾ ਇਸਤੇਮਾਲ ਤੁਸੀਂ ਜ਼ਰੂਰ ਕਰੋ ਅਤੇ ਆਪਣੀ ਪ੍ਰੋਬਲਮ ਨੂੰ, ਆਪਣੀ ਇਮਿਊਨਿਟੀ ਨੂੰ ਇੰਨਾ ਕੁ ਵਧਾਓ ਕਿ ਤੁਹਾਨੂੰ ਤੁਹਾਡੇ ਲਾਗੇ ਤੁਹਾਡੀ ਕੋਈ ਵੀ ਬਿਮਾਰੀ ਨਾ ਫੜਕੇ, ਨਾ ਹੀ ਤੁਹਾਨੂੰ ਕੋਈ ਉਹ ਪ੍ਰੋਬਲਮ ਦੇਵੇ। ਇਸ ਕਰਕੇ ਕਹਿੰਦੇ ਆ ਕਿ ਆਯੁਰਵੇਦ ਨੂੰ ਅਪਣਾਓ ਤੇ ਆਪਣੇ ਜੀਵਨ ਨੂੰ ਸੁਖੀ ਪਾਓ। ਅਤੇ ਲੰਬੇ ਸਮੇਂ ਤੱਕ ਜੁੜਨ ਦੇ ਲਈ, ਸਾਡੇ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਨਵੀਂ ਜੜੀ ਬੂਟੀ ਦੇ ਨਾਲ ਫਿਰ ਪੇਸ਼ ਹੋਵਾਂਗੇ। ਧੰਨਵਾਦ ਜੀ।